ਹਾਂਜੀ ਵੀਰੋ, ਗੱਲ ਕਰਨ ਲੱਗੇ ਆ ਸਿੱਧੂ ਮੂਸੇਵਾਲੇ ਦੀ। ਇੱਕ ਬੰਦੇ ਦਾ ਇੱਕ ਵਾਰ ਮੈਨੂੰ ਮੈਸੇਜ ਆਇਆ, ਕਹਿੰਦਾ ਵੀ ਮੇਰੇ ਵਾਸਤੇ ਸਿੱਧੂ ਮੂਸੇਵਾਲਾ ਇੱਕ ਰੱਬ ਆ, ਰੱਬ। ਉਹ ਮੈਂ ਕਿਹਾ ਭਰਾ, ਤੇਰੇ ਵਾਸਤੇ ਨਹੀਂ, ਸਿੱਧੂ ਮੂਸੇਵਾਲਾ ਸਾਰਿਆਂ ਦਾ ਹੀ ਰੱਬ ਆ, ਸਾਰਿਆਂ ਦਾ ਹੀ ਰੱਬ ਆ ਸਿੱਧੂ ਮੂਸੇਵਾਲਾ। ਉਹ ਰੱਬ ਸੀ, ਇੱਕੋ ਇੱਕ ਦੁਨੀਆ 'ਚ ਅੱਜ ਤੱਕ ਬੰਦਾ ਹੋਇਆ ਆ ਜਿਹਨੇ ਆਪਣਾ ਫਿਊਚਰ ਦੱਸਿਆ ਕਿ ਇਦਾਂ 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 ਹੋਣਾ। ਅੱਜ ਤੱਕ ਕੋਈ ਦੂਜਾ ਬੰਦਾ ਨਹੀਂ ਹੋ ਸਕਿਆ, ਕੋਈ ਦੂਜਾ ਬੰਦਾ ਨਹੀਂ ਹੋ ਸਕਿਆ ਅੱਜ ਤੱਕ। ਤੇ ਕੱਲੀ ਕੱਲੀ ਗੱਲ ਉਹਦੀ ਸੱਚ ਹੋਈ ਕਿ ਬੁਲਟ ਦੇ ਵੱਜੇ ਹੋਣੇ ਆ ਫੈਰ, ਜਵਾਨੀ ਚ ਉੱਠੂਗਾ ਜਨਾਜ਼ਾ ਹੈਂ। ਤੇ ਐਦਾਂ ਐਦਾਂ ਕਦੀ ਕਿਸੇ ਕੁੱਤੇ ਬਿੱਲੇ ਅੱਗੇ ਝੁਕਿਆ ਨਹੀਂ, ਸੂਰਮਾ ਬੰਦਾ। ਉਹ ਕੀ ਜਟਾਣਾ, ਕੀ ਹੀ ਜਟਾਣਾ, ਉਹਦਾ ਨਾਂ ਲੈਤਾ, ਉਹ ਵਾਇਰਲ ਹੋ ਗਿਆ। ਲੋਕੀ ਉਹਦੇ ਬਾਰੇ ਜਾਣਦੇ ਨਹੀਂ ਕੋਈ, ਉਹਦੇ ਬਾਰੇ ਜਾਣਨ ਲੱਗ ਪਏ। ਉਹ ਕਿਹੜੀ ਬਰਾੜ ਸੀ ਸਿੰਗਰ, ਉਹਦਾ ਨਾਂ ਲੈਤਾ, ਉਹਦੀ ਰੋਟੀ ਚੱਲ ਪਈ। ਬਲਕਾਰ ਅਣਖੀਲੇ ਦਾ ਨਾਂ ਲੈਤਾ, ਉਹਦੀ ਰੋਟੀ ਚੱਲ ਪਈ। ਜਿਹਦਾ ਨਾਂ ਲੈਂਦਾ ਸੀ ਉਹਦੀ ਰੋਟੀ ਚੱਲ ਪੈਂਦੀ ਸੀ। ਉਹਦੀ ਜ਼ਬਾਨ ਤੇ ਉਹ ਨਿਕਲਿਆ ਹੋਇਆ ਇੱਕ ਸ਼ਬਦ, ਇੱਕ ਨਾਂ ਕਿਸੇ ਦਾ, ਉਹਨਾਂ ਦੀ ਰੋਟੀ ਚਲਾ ਦਿੰਦਾ ਸੀ। ਤੇ ਉਹ ਬੰਦਾ ਸੀ ਉਹ ਜਿਹਨੇ ਪੰਜਾਬ ਦੀ ਸਾਈਕੋਲੋਜੀ ਨੂੰ ਬਦਲਿਆ। ਜਿਹੜਾ ਪੰਜਾਬ ਬਾਬਾਵਾਦ ਰੱਬਵਾਦ ਦੇ ਪਿੱਛੇ ਲੱਗਾ ਹੋਇਆ ਸੀ, ਉਹਨੇ ਖੁਦ ਕਿਹਾ ਕਿ ਨਵੀਆਂ ਪੈੜਾਂ ਪਾਉਂਗਾ, ਕਿਤੋਂ ਤਾਲੀਮ ਨਹੀਂ ਲਿੱਤੀ ਲਿੱਤੀ ਕਿਤੋਂ ਦੇਖ ਨਖਰੋ ਵੀ ਕਿਤੋਂ ਮੈਂ ਸਿੱਖਿਆ ਨਹੀਂ। ਤੇ ਇੱਥੇ ਲੋਕੀ ਕਿਸਮਤ ਨੂੰ ਰੋਂਦੇ ਰਹਿੰਦੇ, ਸਾਡੀ ਕਿਸਮਤ ਮਾੜੀ, ਸਾਡਾ ਆਹ, ਸਾਡਾ ਉਹ। ਤੇ ਉਹ ਵਾਕਿਆ ਹੀ ਰੱਬ ਆ ਇੱਕ, ਉਹ ਸੱਚ ਵਿੱਚ ਇੱਕ ਰੱਬ ਆ। ਲੋਕੀ ਉਹਦੇ ਆ ਕੇ ਮੱਥੇ ਟੇਕਦੇ ਆ, ਰੋਂਦੇ ਆ, ਉਹਨੂੰ ਚੁੰਮਦੇ ਆ। ਮਾਰ ਕੇ ਵੀ ਉਹ ਮਾਰ ਕੇ ਵੀ ਉਹ ਬੋਲਦਾ ਆ, ਸਿਵਿਆਂ ਚੋਂ ਵੀ ਉਹ ਬੋਲਦਾ ਆ। ਉਹਦੇ ਉਹਨੇ ਜਿੰਨੇ ਲੰਡੂ ਹੀ ਲੰਡੂ ਸਿੰਗਰ ਸੁੰਗਰ ਯਾਰ ਸਭ ਦਲਜੀਤੇ ਦਲਜੂਤੇ ਵਰਗੇ, ਭਾਵੇਂ ਹੁਣ ਜਿੰਨੀ ਮਰਜ਼ੀ ਪ੍ਰਮੋਸ਼ਨ ਕਰਦਾ ਰਵੇ, ਬੱਬੂ ਬੱਬੂ ਵਰਗੇ ਸਾਰੇ ਦਿਖਾਤਾ ਵੀ ਇਹ ਸਭ ਜ਼ੀਰੋ ਆ, ਇਹ ਸਭ ਕੂੜਾ ਕਰਕਟ ਆ, ਇਹ ਸਭ ਗੰਦਮੰਦ ਆ। ਤੇ ਉਹ ਉਹ ਵਾਕਿਆ ਹੀ ਰੱਬ ਸੀ ਵੀਰਾ। ਮੈਂ ਜਿਹਨੂੰ ਮੈਂ ਜਿਹਨੇ ਮੈਨੂੰ ਮੈਸੇਜ ਕੀਤਾ ਉਹਨੂੰ ਮੈਂ ਇਹੋ ਹੀ ਕਹਿਣਾ ਚਾਹੁੰਦਾ, ਉਹ ਵਾਕਿਆ ਹੀ ਰੱਬ ਆ ਵੀਰੇ, ਉਹ ਸਾਰਿਆਂ ਦਾ ਰੱਬ ਆ। ਪੂਰੀ ਦੁਨੀਆ ਪੰਜਾਬ 'ਚ ਅੱਜ ਅਗਰ ਕਿਤੇ ਸਪੈਸ਼ਲ ਪੰਜਾਬ 'ਚ ਆਉਂਦੀ ਤਾਂ ਇੱਕੋ ਜਗ੍ਹਾ ਆ, ਸਿੱਧੂ ਮੂਸੇਵਾਲੇ ਦਾ ਪਿੰਡ ਤੇ ਸਿੱਧੂ ਮੂਸੇਵਾਲੇ ਦੀ ਸਮਾਧ। ਲੋਕੀ ਉੱਥੇ ਆ ਕੇ ਮੱਥੇ ਟੇਕਦੇ ਆ, ਹਨਾ, ਜਨਮ ਸਫਲ ਕਰਦੇ ਆਪਣੇ। ਲੋਕੀ ਕਈ ਕਹਿੰਦੇ ਭਰਾ ਅਸੀਂ ਤੇ ਇੱਥੇ ਆ ਕੇ ਮੱਥਾ ਟੇਕਿਆ, ਸਾਨੂੰ ਸ਼ਾਂਤੀ ਮਿਲ ਗਈ, ਅਸੀਂ ਇੱਥੇ ਆ ਕੇ ਮੱਥਾ ਟੇਕਿਆ, ਸਾਡਾ ਤਾਂ ਫਲਾਨਾ ਰੋਗ ਖਤਮ ਹੋ ਗਿਆ, ਅਸੀਂ ਇੱਥੇ ਆ ਕੇ ਮੱਥਾ ਟੇਕਿਆ, ਸਾਡੇ ਬੱਚਾ ਹੋ ਗਿਆ। ਲੋਕੀ ਆਪ ਮੂੰਹੋਂ ਕਹਿੰਦੇ ਆ। ਤੇ ਵੀਰੋ, ਸਿੱਧੂ ਮੂਸੇਵਾਲਾ ਪੰਜਾਬ ਦਾ ਹੀਰੋ ਹੀ ਨਹੀਂ, ਉਹ ਪੰਜਾਬ ਵਾਸਤੇ ਇੱਕ ਰੱਬ, ਇੱਕ ਰੈਵੋਲੂਸ਼ਨ, ਇੱਕ ਕ੍ਰਾਂਤੀ, ਇੱਕ ਪਹਿਚਾਣ, ਇੱਕ ਜੀਵਨ ਜਾਚ ਤੇ ਹੋਰ ਕੀ ਕੀ ਕਵਾਂ, ਬਹੁਤ ਕੁਝ ਵੀਰੋ, ਬਹੁਤ ਕੁਝ, ਬਹੁਤ ਕੁਝ ਨਹੀਂ ਵੀਰੋ। ਸਿੱਧੂ ਮੂਸੇਵਾਲਾ ਪੰਜਾਬ ਵਾਸਤੇ ਸਭ ਕੁਝ ਆ, ਸਭ ਕੁਝ।